ਜੀ ਸਰ।
ਅਹ ਜਲੰਧਰ ਦਿਹਾਤੀ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਸਾਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਿਤੀ ਛੇ ਇੱਕ ਪੱਚੀ ਨੂੰ ਇੱਕ ਇੰਸੀਡੈਂਟ ਵਿੱਚ, ਜਿਸ ਵਿੱਚ ਇੱਕ ਲੜਕੇ ਦੀ ਮੌਤ ਹੋ ਗਈ ਸੀ, ਜਗਤਾਰ ਸਿੰਘ, ਅਤੇ ਉਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਸੱਤ ਦਰਜ ਰਜਿਸਟਰ ਕੀਤਾ ਸੀ। ਉਸ ਵੇਲੇ ਅਸੀਂ ਇਸ ਮੁਕੱਦਮੇ 'ਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਸੀ, ਰਵਿੰਦਰ ਤੇ ਲਖਵੀਰ ਨੂੰ। ਇਸ ਵਿੱਚ ਜਿਹੜੇ ਮੇਨ ਅਕਿਊਜ਼ ਸੀਗੇ ਅ, ਅੰਮ੍ਰਿਤਪਾਲ, ਰਾਜਵੀਰ ਤੇ ਅਮ- ਅਜਮਿੰਦਰ, ਜੋ ਕਾਫੀ ਦੇਰ ਤੋਂ ਭੱਜੇ ਹੋਏ ਸੀ, ਜਿਨ੍ਹਾਂ ਨੂੰ ਕੱਲ ਮਿਤੀ ਦਸ ਇੱਕ ਵੀਹ ਸੌ ਪੱਚੀ ਨੂੰ ਮੁਕੱਦਮਾ ਦੇ ਵਿੱਚ ਗ੍ਰਿਫਤਾਰ ਕੀਤਾ ਤੇ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਅਸੀਂ ਰਿਮਾਂਡ ਹਾਸਲ ਕੀਤਾ ਹੈ। ਇਹ ਤਿੰਨੋਂ ਦੋਸ਼ੀ ਜੋ ਕਿ ਕਤਲ ਕਰਨ ਉਪਰੰਤ ਇੱਥੋਂ ਭੱਜ ਕੇ ਹਿਮਾਚਲ ਚਲੇ ਗਏ ਸੀਗੇ ਤੇ ਜਿਨ੍ਹਾਂ ਨੂੰ ਅ, ਪੁਲਿਸ ਵੱਲੋਂ ਕੱਲ ਮਿਤੀ ਦਸ ਤਰੀਕ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਗ੍ਰਿਫਤਾਰ ਕਰਨ ਉਪਰੰਤ ਇਸ ਮੁਕੱਦਮੇ ਦੇ ਵਿੱਚ ਜੋ ਵੀ ਬਣਦੀ ਕਾਰਵਾਈ ਪੈਂਡਿੰਗ ਹੈ, ਉਹ ਉਸ ਨੂੰ ਮੁਕੰਮਲ ਕਰਕੇ ਅਸੀਂ ਇਹਦੀ ਚਾਰਜ ਸ਼ੀਟ ਫਰੇਮ ਕਰਕੇ ਦੋਸ਼ੀਆਂ ਦੇ ਖਿਲਾਫ ਚਲਾਨ ਪੇਸ਼ ਕਰਾਂਗੇ।
ਸਰ, ਗ੍ਰਿਫਤਾਰ ਕਿੱਥੋਂ ਕੀਤਾ?
ਗ੍ਰਿਫਤਾਰ ਅਸੀਂ ਇਹਨਾਂ ਨੂੰ ਕਚਹਿਰੀਓਂ ਕੀਤਾ ਜੀ।
ਅਕਲਪੁਰ ਦੇ ਵਿੱਚ ਕਤਲ ਹੋਇਆ ਸੀ, ਇਹ ਕਤਲ ਦਾ ਕਾਰਨ ਕੀ ਹੋਇਆ ਜੀ?
ਇਹ ਕਤਲ ਦਾ ਕਾਰਨ ਇਹ ਸੀ ਕਿ ਜਿਹੜਾ ਅ, ਇਸ ਅ, ਮੁਕੱਦਮੇ ਦੇ ਵਿੱਚ ਇੱਕ ਦੋਸ਼ੀ ਸੀ ਅਜਮਿੰਦਰ, ਇਹਦੀ ਜਿਹੜੇ ਅ, ਅ, ਜਗਤਾਰ ਦਾ ਦੋਸਤ ਸੀਗਾ ਅ, ਤੇਜਿੰਦਰ ਸਿੰਘ ਉਰਫ ਗੋਲੀ, ਉਹਦੇ ਨਾਲ ਪੁਰਾਣੀ ਲਾਗਡਾਟ ਸੀ। ਇਹ ਦੋਨਾਂ ਦਾ ਆਪਸ ਵਿੱਚ ਦੋ ਤਿੰਨ ਵਾਰੀ ਲੜਾਈ ਝਗੜਾ ਹੋ ਚੁੱਕਾ ਸੀ ਤੇ ਛੇ ਤਾਰੀਖ ਨੂੰ ਇਹਨਾਂ ਦਾ ਫਿਰ ਉਸ ਵਕਤ ਅ, ਲੜਾਈ ਝਗੜਾ ਹੋਇਆ ਤੇ ਲੜਾਈ ਝਗੜਾ ਇੰਨਾ ਜ਼ਿਆਦਾ ਵੱਧ ਗਿਆ ਜਿਸ 'ਚ ਇੱਕ ਬੰਦੇ ਦੀ ਮੌਤ ਹੋ ਗਈ।